ਇਹਨਾਂ ਦਿਨਾਂ 'ਚ ਤਰਨਤਾਰਨ ਦੀ ਜਿਮਨੀ ਚੋਣ ਚੱਲ ਰਹੀ ਹੈ। ਇੱਕ ਖਾਸ ਗੱਲ ਦੇਖਣ ਚ ਆਈ ਜੋ ਖਾਲਸਾ ਪੰਥ ਨਾਲ, ਸਿੱਖ ਸਮਾਜ ਨਾਲ ਸੰਬੰਧਿਤ ਹੈ। ਉਹ ਕੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆ ਪਿਛਲੇ ਦਿਨਾਂ 'ਚ 60 ਨੌਕਰੀਆਂ ਤਰਨਤਾਰਨ ਏਰੀਏ 'ਚ ਦਿੱਤੀਆਂ ਸਿਰਫ ਇਲੈਕਸ਼ਨ ਲਈ ਤੇ ਇਹ ਸੁਖਬੀਰ ਬਾਦਲ ਦੀ ਰਾਜਨੀਤੀ ਨੂੰ, ਉਹਦੀ ਡੁੱਬੀ ਹੋਈ ਬੇੜੀ ਨੂੰ ਤਾਰਨ ਲਈ, ਜਦ ਕਿ ਉਹ ਨਹੀਂ ਤਰਨੀ ਜਿਹੜੀ ਡੁੱਬ ਚੁੱਕੀ ਆ। ਕਿਉਂਕਿ ਕਿਸੇ ਬੰਦੇ ਦਾ ਡੁਬੋਇਆ ਹੋਇਆ ਤਾਂ ਤਰ ਸਕਦਾ, ਪਰ ਜਿਸ ਨੂੰ ਡੁਬੋਏ ਗੁਰੂ ਨੇ ਦਿੱਤਾ ਹੋਵੇ, ਜਿਸ ਨੂੰ ਮਾਰ ਏ ਗੁਰੂ ਘਰ ਦੀ ਪਈ ਹੋਵੇ, ਪਰਮਾਤਮਾ ਦੇ ਘਰ ਦੀ ਮਾਰ ਪਈ ਹੋਵੇ, ਉਹ ਕਦੇ ਤਰ ਨਹੀਂ ਸਕਦਾ। ਇਤਿਹਾਸ ਵੱਲ ਆਪਾਂ ਨਿਗਾਹ ਮਾਰੀਏ। ਹੁਣ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ, ਇਹਦੇ 'ਚ ਅਸੀਂ ਇੱਕ ਮੰਗ ਕਰਦੇ ਹਾਂ ਕਿ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਆ, ਉੱਚ ਪੱਧਰੀ ਇਹਦੀ ਜਾਂਚ ਹੋਵੇ ਨਿਰਪੱਖ। ਤੇ ਦੂਜਾ, ਜਦੋਂ ਤੱਕ ਜਾਂਚ ਨਹੀਂ ਹੁੰਦੀ, SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇੱਕ ਪਰਿਵਾਰ ਲਈ ਪਹਿਲਾਂ ਇੱਕ ਪਰਿਵਾਰ ਦੀ ਰਾਜਨੀਤੀ ਲਈ ਕਿੱਡਾ ਵੱਡਾ ਕੰਮ ਹੋਇਆ ਕਿ ਸਰਸੇ ਵਾਲੇ ਸਾਧ ਲਈ ਗੁਰੂ ਕੀ ਗੋਲਕ ਦਾ ਪੈਸਾ, ਸੰਗਤ ਦਾ ਪੈਸਾ, ਗੁਰੂ ਘਰਾਂ ਦਾ ਪੈਸਾ ਵਰਤਿਆ ਗਿਆ। ਉਦੋਂ ਵੀ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਬਚਾਉਣ ਲਈ ਕਹਿ ਲਓ ਜਾਂ ਉਹਨੂੰ ਬਰਕਰਾਰ ਰੱਖਣ ਲਈ ਹੋਇਆ, ਤੇ ਉਹ ਉਦੋਂ ਦਾ ਗੁਰੂ ਘਰ ਦਾ ਵਰਤਿਆ ਹੋਇਆ ਪੈਸਾ ਨਜਾਇਜ਼ ਕਿੱਥੇ ਜਾ ਕੇ ਕਿਵੇਂ ਨਿਬੜਿਆ। ਤੇ ਹੁਣ ਫੇਰ ਉਹੀ ਗਲਤੀਆਂ ਕਰ ਰਹੇ ਆ। ਸ਼੍ਰੋਮਣੀ ਕਮੇਟੀ ਦਾ ਪੈਸਾ ਬਾਦਲ ਪਰਿਵਾਰ ਦੀ ਨਿੱਜੀ ਜਾਇਦਾਦ ਨਹੀਂ ਕਿ ਜਿਸ ਨੂੰ ਜਿੱਥੇ ਮਰਜ਼ੀ, ਜਦੋਂ ਮਰਜ਼ੀ, ਜਿਵੇਂ ਮਰਜ਼ੀ ਵਰਤੋਂ 'ਚ ਲਿਆਂਦਾ ਜਾਵੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਤੁਸੀਂ ਖਾਲਸਾ ਪੰਥ ਨੂੰ ਜਵਾਬਦੇਹ ਹੋ ਇਸ ਗੱਲ ਲਈ। ਇਹ ਸਿੱਖਾਂ ਦੀ ਸੰਸਥਾ ਆ, ਇਹ ਇੱਕ ਪਰਿਵਾਰ ਦੀ ਸੰਸਥਾ ਨਾ ਇਹਨੂੰ ਬਣਾਓ। ਇਹ ਕੋਈ ਲਿਮਟਿਡ, ਸ਼੍ਰੋਮਣੀ ਅਕਾਲੀ ਦਲ ਤੁਹਾਡਾ ਬਾਦਲ ਧੜਾ ਜ਼ਰੂਰ ਲਿਮਟਿਡ ਕੰਪਨੀ ਬਣ ਗਿਆ, ਪਰ ਸ਼੍ਰੋਮਣੀ ਕਮੇਟੀ ਨੂੰ ਲਿਮਟਿਡ ਕੰਪਨੀ ਨਾ ਬਣਾਓ। ਇੰਨਾ ਵੀ ਥੱਲੇ ਨਾ ਗਿਰੋ ਕਿ ਕੱਲ੍ਹ ਨੂੰ ਕਿਤੇ ਆਣ ਜਾਣ ਲੱਗੇ ਮੂੰਹ ਲੁਕੋ ਕੇ ਜਾਣਾ ਪਵੇ ਜਾਂ ਇਤਿਹਾਸ ਆਪਾਂ ਨੂੰ ਮਾਫ ਨਾ ਕਰੇ। ਗਿਆਨੀ ਗੁਰਬਚਨ ਸਿੰਘ ਨਾਲ ਦੇਖੋ ਕੀ ਹੋ ਰਿਹਾ। ਸੋ ਇਸ ਕਰਕੇ ਬੇਨਤੀ ਆ ਕਿ ਥੋੜ੍ਹੀ ਜਿਹੀ ਜ਼ਮੀਰ ਜਗਾਓ, ਥੋੜ੍ਹੀ ਜਿਹੀ ਜਗਾਓ, ਜ਼ਿਆਦਾ ਤਾਂ ਨਹੀਂ ਜਗਾ ਸਕਦੇ। ਤੇ ਮੈਂ ਪੁਰਜੋਰ ਮੰਗ ਕਰਦਾ, ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਦੇ ਵਿਰੁੱਧ ਆਵਾਜ਼ ਉਠਾਓ। ਅਸੀਂ ਨਹੀਂ ਕਹਿੰਦੇ ਵੀ ਕਿਸੇ ਮੁਲਾਜ਼ਮ ਨੂੰ ਰੱਖਣਾ ਗਲਤ ਹੈ, ਉਹ ਰੱਖਦੇ ਆਏ ਨੇ, SGPC ਰੱਖ ਰਹੀ ਆ, ਪਰ ਚੋਣਾਂ ਦੇ ਦੌਰਾਨ ਇੱਕ ਖਿੱਤੇ, ਇੱਕ ਏਰੀਏ ਚੋਂ, ਇੱਕ ਹਲਕੇ ਚੋਂ 60 ਬੰਦਿਆਂ ਨੂੰ ਨਿਯੁਕਤੀ ਦੇਣੀ, ਨਿਯੁਕਤ ਕਰਨਾ ਟੇਢੇ ਤਰੀਕੇ ਨਾਲ, ਗੁਰੂ ਕੀ ਗੋਲਕ ਦਾ ਪੈਸਾ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਬਚਾਉਣ ਲਈ ਖਰਚ ਕਰਨਾ, ਇਹ ਸਰਾਸਰ ਗਲਤ ਹੈ। ਇਹਦਾ ਖਮਿਆਜਾ ਸ਼੍ਰੋਮਣੀ ਅਕਾਲੀ ਦਲ ਤਾਂ ਭੁਗਤੇਗਾ ਹੀ ਭੁਗਤੇਗਾ, ਭੁਗਤ ਵੀ ਰਿਹਾ ਪਹਿਲਾਂ ਧਾਰਮਿਕ ਖੇਤਰ 'ਚ ਦਖਲਅੰਦਾਜ਼ੀਆਂ ਕੀਤੀਆਂ ਹੋਈਆਂ।
ਮੇਰੇ ਵੀਰੋ, ਮੈਂ ਆ ਇੱਕ ਦੋ ਦਿਨਾਂ ਤੋਂ ਵੇਖ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਚੰਦ ਕੁ ਬੰਦੇ ਜਿਹੜੇ ਕੱਲ੍ਹ ਧਰਨੇ ਦੇ ਵਿੱਚ ਬੈਠੇ ਸੀਗੇ ਮਜੀਠੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਧਰਮ ਦੇ ਨਾਂ ਤੇ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰ ਦਿਓ। ਜਿਹੜੀ ਤੁਹਾਡੀ ਸਿਆਸੀ ਜ਼ਮੀਨ ਆ, ਉਹ ਹੁਣ ਗਵਾਚ ਚੁੱਕੀ ਆ, ਉਹ ਹੁਣ ਤੁਹਾਨੂੰ ਨਹੀਂ ਮਿਲਣੀ। ਇਹ ਤੁਸੀਂ ਬਹੁਤ ਵੱਡੇ ਭੁਲੇਖੇ 'ਚ ਤੁਰੇ ਫਿਰਦੇ ਕਿ ਸ਼ਾਇਦ ਗੁਰਦੁਆਰੇ ਸਾਹਿਬਾਨਾਂ ਦੇ ਆਸਰੇ ਲੈ ਕੇ ਅਸੀਂ ਕੋਈ ਨਾ ਕੋਈ ਆਪਦੀ ਜ਼ਮੀਨ ਜਿਹੜੀ ਉਹ ਭਾਲ ਲਾਂਗੇ, ਉਹ ਨਹੀਂ ਮਿਲਣੀ। ਹੁਣ ਮੈਂ ਤੁਹਾਡੀ ਕੱਲੀ ਕੱਲੀ ਕਰਤੂਤ ਦੱਸਣ ਲੱਗਾ, ਕਿਉਂਕਿ ਤੁਸੀਂ ਮੈਨੂੰ ਕੱਲ੍ਹ ਪਰਸੋਂ ਦਾ ਮੈਂ ਚੁੱਪ ਸੀਗਾ ਤੇ ਮੈਂ ਜਦੋਂ ਅੱਜ ਹਰਜਿੰਦਰ ਸਿੰਘ ਧਾਮੀ ਦਾ ਇੱਕ ਬਿਆਨ ਪੜ੍ਹਿਆ ਕਿ ਰਮਾਣੇ ਚੱਕ ਗੁਰਦੁਆਰੇ ਦੇ ਵਿੱਚ ਕਬਜ਼ਾ ਕੀਤਾ ਜਾ ਰਿਹਾ, ਮੈਂ ਧਾਮੀ ਸਾਹਿਬ ਤੁਹਾਨੂੰ ਕੱਲੇ ਕੱਲੇ ਕਬਜ਼ੇ ਦੇ ਬਾਰੇ ਦੱਸਣ ਲੱਗਾ ਕਿ ਕਿੰਨੇ ਕਿਹੜੇ ਵੇਲੇ ਕਿੱਥੇ ਕਿੱਥੇ ਕਬਜ਼ੇ ਕਰਾਏ। ਮੈਂ ਰੱਬ ਤੋਂ ਡਰਨ ਵਾਲਾ ਬੰਦਾ, ਜੇ ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਭਾਗੀਦਾਰ ਹੁੰਦਾ ਤਾਂ ਅੱਜ ਮੈਂ ਤੁਹਾਡੇ ਵਿੱਚ ਹੋਣਾ ਸੀ ਅਕਾਲੀ ਦਲ 'ਚ। ਮੈਂ ਤੁਹਾਡੀਆਂ ਕਾਲੀਆਂ ਕਰਤੂਤਾਂ ਕਰਕੇ ਅਕਾਲੀ ਦਲ ਤੋਂ ਬਾਹਰ ਹੋ ਗਿਆ। ਸਾਡੇ ਰਮਾਣੇ ਚੱਕ ਪਿੰਡ ਦੇ ਵਿੱਚ ਦੋ ਸੰਪਰਦਾਵਾਂ ਦਾ ਝਗੜਾ, ਬਾਬਾ ਸਤਿੰਦਰ ਸਿੰਘ ਤੇ ਬਾਬਾ ਭਗਵਾਨ ਸਿੰਘ ਜੀ ਦਾ, ਤੇ ਮੇਰਾ ਕੀ ਲੈਣਾ ਦੇਣਾ, ਉਹ ਅੱਜ ਦਾ ਤਾਂ ਨਹੀਂ, ਉਹ ਤਾਂ ਬਹੁਤ ਪੁਰਾਣਾ, ਉਹ ਤੇ ਬਹੁਤ ਪੁਰਾਣਾ ਝਗੜਾ ਚੱਲਦਾ ਆ ਰਿਹਾ ਸੀ। ਚਲੋ ਕੁਝ ਪਿੰਡ ਵਾਲਿਆਂ ਦਾ ਬਾਬਾ ਜੀ ਦੀ ਕਿਸੇ ਗੱਲ ਤੋਂ ਤਕਰਾਰ ਹੋ ਗਈ। ਉਸ ਤੋਂ ਬਾਅਦ ਮੈਨੂੰ ਸਭ ਤੋਂ ਪਹਿਲਾਂ ਫੋਨ ਬਾਬਾ ਜੀ ਦੀ ਪਾਰਟੀ ਦਾ ਆਉਂਦਾ ਤੇ ਮੈਂ ਉੱਥੇ ਮੌਕੇ ਤੇ ਪੁਲਿਸ ਭੇਜਦਾ, SHO ਜਿੰਦਾ ਜਾਗਦਾ, DSP ਜਿੰਦਾ ਜਾਗਦਾ, ਔਰ ਮੈਂ ਉਥੋਂ ਪੁਲਿਸ ਭੇਜ ਕੇ ਉਸ ਮਾਹੌਲ ਨੂੰ ਸਾਰਿਆਂ ਨੂੰ ਸ਼ਾਂਤ ਕਰਾਉਣਾ। ਉਸ ਤੋਂ ਬਾਅਦ ਇਹ ਜਿਹੜੇ ਸਾਡੇ ਸਿਆਸੀ ਰੋਟੀਆਂ ਸੇਕਣ ਬੰਦੇ ਉੱਥੇ ਬੈਠੇ ਸੀ, ਮੈਂ ਵੀਰੋ ਤੁਹਾਡੇ ਨਾਲ ਮੇਰੀ ਲੜਾਈ ਕੋਈ ਨਹੀਂ, ਪਰ ਮੈਨੂੰ ਵੀ ਪਤਾ ਤੁਸੀਂ ਕੀ ਕੀ ਕਰਦੇ ਜੇ। ਅੱਜ ਤੋਂ ਬਾਅਦ ਜਿਹੜੇ ਉੱਥੇ ਧਰਨੇ 'ਚ ਬੈਠੇ ਉਹਨਾਂ ਨਾਲ ਮੇਰੀ ਲੜਾਈ ਸ਼ੁਰੂ ਆ। ਹੁਣ ਮੈਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜੇ ਕੰਮ ਤੁਸੀਂ ਅੱਜ ਦੀ ਤਰੀਕ 'ਚ ਕਰ ਰਹੇ ਹੋ, ਜਿਹੜੇ ਮੇਰੇ ਕੋਲ ਨੇ, ਮੈਂ ਜਿਹੜੇ ਉੱਥੇ ਧਰਨੇ 'ਚ ਬੈਠੇ ਮੈਂ ਉਹਨਾਂ ਨੂੰ ਕਹਿਣ ਲੱਗਾ ਕਿ ਹੁਣ ਮੈਂ ਸਾਰੇ ਤੁਹਾਡੇ ਗਲ ਦੇ ਵਿੱਚ ਇਹੋ ਜਿਹਾ ਫਾਹ ਬਣਾ ਕੇ ਪਾਉਂਗਾ, ਤੁਸੀਂ ਯਾਦ ਪਿਆ ਕਰੋਗੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਧਰਮ ਦੀ ਆੜ ਲੈ ਕੇ। ਆਹ ਜਿਹੜੇ ਧਾਮੀ ਨੇ ਬਿਆਨ ਦਿੱਤਾ, ਮੈਂ ਪਹਿਲਾਂ ਇਸ ਧਾਮੀ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਜਿਹੜਾ ਤੂੰ ਉੱਥੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਧਰਨੇ 'ਚ ਬੈਠਾ ਸੀ, ਜਿਹਨੂੰ ਤੂੰ ਕਹਿਣਾ ਕਿ ਮੈਂ ਇਹਦੀ ਰਹਿਨਮਾਈ ਹੇਠ ਕਮੇਟੀ ਬਣਾਈ ਆ, ਇਹਨਾਂ ਦੀ ਰਹਿਨਮਾਈ ਹੇਠ, ਇਹਨਾਂ ਦੀ ਰਹਿਨਮਾਈ ਹੇਠ ਤੇਰੇ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਗੁਰਦੁਆਰਾ ਬੇਰ ਸਾਹਿਬ ਬੋਪਾ ਰਾਏ, ਜਿੱਥੇ ਬਾਬਾ ਸੱਜਣ ਸਿੰਘ ਜੀ ਮੌਜੂਦਾ ਇਸ ਟਾਈਮ ਬੈਠੇ ਨੇ, ਉਹਨਾਂ ਨੂੰ ਕੱਢਣ ਲੱਗੇ ਸੀ ਤੇਰੇ ਇਹੋ ਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ, ਤੇ ਤੇਰੇ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਤੇਰੇ ਲੀਡਰ ਨੇ, ਉਹ ਇਹਨਾਂ ਨੂੰ ਕੱਢਣ ਲੱਗੇ ਸੀ। ਬਾਬਾ ਜੀ ਜਿੰਦੇ ਜਾਗਦੇ ਆ, ਜਾ ਕੇ ਪੁੱਛ ਲਾ, talbirsinghgill ਨੇ ਉਸ ਬਾਬੇ ਦੀ ਸਪੋਰਟ ਕੀਤੀ। ਉੱਥੇ ਉਹਦਾ ਜਿਹੜਾ ਚੇਅਰਮੈਨ ਸੁਖਵਿੰਦਰ ਸਿੰਘ ਗੋਲਡੀ ਤੇ ਕੁਲਬੀਰ ਸਿੰਘ ਮੱਤੇਵਾਲ ਜੀ, ਜਿਹੜੇ ਵਿਚਾਰੇ ਇਸ ਦੁਨੀਆ ਤੇ ਨਹੀਂ ਰਹੇ, ਉਹ ਚਾਹੁੰਦੇ ਸੀਗੇ ਇੱਥੋਂ ਬਾਬਾ ਜੀ ਨੂੰ ਗੁਰਦੁਆਰੇ ਕੱਢਿਆ ਜਾਵੇ। ਮੈਂ ਉਸ ਟਾਈਮ ਉਸ ਪਰਿਵਾਰ ਦੇ ਉਸ ਮਹਾਂਪੁਰਸ਼ਾਂ ਦੇ ਨਾਲ ਖੜਾ ਹਾਂ। ਮੈਂ ਜਿਹਨੇ ਬਾਣਾ ਪਾਇਆ ਉਹਦਾ ਹਰ ਇੱਕ ਦਾ ਸਤਿਕਾਰ ਕਰਦਾ, ਮੈਂ ਉਹਨਾਂ ਦੇ ਨਾਲ ਖੜਾ, ਜਿੰਦੇ ਜਾਗਦੇ ਨੇ, ਜਾ ਕੇ ਪੁੱਛ ਲਾ। ਤੇ ਤੇਰੇ ਇਹ ਜਿਹੜੇ ਅੱਜ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਜਾਂ ਜਿਨ੍ਹਾਂ ਦੇ ਇਸ਼ਾਰਿਆਂ ਤੇ ਕੱਲ ਚੰਦ ਕੁ ਬੰਦਿਆਂ ਦਾ ਧਰਨਾ ਲੱਗਾ, ਪਹਿਲੀ ਤੇ ਗੱਲ ਤੁਹਾਨੂੰ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਕਿ 26-26 ਹਜ਼ਾਰ ਦੀ ਲੀਡ ਨਾਲ ਜਿੱਤਣ ਵਾਲੇ ਤੇ ਤੁਹਾਡੇ ਕੋਲ ਕੱਲ 26 ਬੰਦੇ ਨਹੀਂ ਇਕੱਠੇ ਹੋਏ। ਸੋ ਇਸ ਕਰਕੇ ਮੇਰੇ ਵੀਰੋ, ਮੈਂ ਤੁਹਾਨੂੰ ਇਹ ਗੱਲ ਬੜੀ ਵਿਸਤਾਰ ਸਹਿਤ ਦੱਸ ਦੇਣਾ ਕਿ ਬਾਅਦ ਚ ਉੱਥੇ ਸੌਦੇਬਾਜ਼ੀਆਂ ਹੁੰਦੀਆਂ ਉਹਨਾਂ ਬਾਬਾ ਜੀ ਨਾਲ। ਬਾਬਾ ਜੀ ਮੁੱਕਰਨ ਨਾ ਮੁੱਕਰਨ ਮੈਨੂੰ ਨਹੀਂ ਪਤਾ, ਇਹ ਗੱਲ ਪ੍ਰੂਫਾਂ ਸਮੇਤ ਰੱਖਣ ਲੱਗਾ ਕਿ ਬਾਬਾ ਜੀ ਤੋਂ ਉਥੋਂ ਦਾ ਜਿਹੜਾ ਚੇਅਰਮੈਨ ਵਿਰੋਧ ਕਰਦਾ ਸੀ ਬਾਬੇ ਦਾ, ਦੋਵੇਂ ਚੇਅਰਮੈਨ ਸੀ, ਇੱਕ ਮਾਰਕੀਟ ਕਮੇਟੀ ਅੰਮ੍ਰਿਤਸਰ ਦਾ ਮਜੀਠੀਆ ਨੇ ਬਣਾਇਆ ਸੀ, ਇੱਕ ਮਾਰਕੀਟ ਕਮੇਟੀ ਮਹਿਤੇ ਦਾ ਬਣਾਇਆ ਸੁਖਵਿੰਦਰ ਸਿੰਘ ਗੋਲਡੀ। ਔਰ ਉਹ ਜਿਹੜਾ ਸੁਖਵਿੰਦਰ ਸਿੰਘ ਗੋਲਡੀ ਆ, ਉਹਨੇ 50 ਫੁੱਟ ਬਾਏ 50 ਫੁੱਟ ਜਗ੍ਹਾ ਬਾਬੇ ਤੋਂ ਲਈ, ਬਾਬੇ ਨੂੰ ਉੱਥੇ ਰਹਿਣ ਦੇਣ ਕਰਕੇ, ਤੇ ਜਿਹਦੇ ਵਿੱਚ ਅੱਜ ਗੁੱਡ will restaurant ਬਣਿਆ। ਬੇਰ ਸਾਹਿਬ ਬੋਪਾਰਾਏ ਬਾਬੇ ਦੀ, ਬਾਬੇ ਸੱਜਣ ਸਿੰਘ ਬੇਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦੁਆਰੇ ਦੀ ਜਗ੍ਹਾ ਦੇ ਵਿੱਚ। ਤੇ ਉਹਦਾ ਕਿਰਾਇਆ ਪਤਾ ਕਿੰਨਾ? ਉਹਦਾ ਕਿਰਾਇਆ ਜੀਟੀ ਰੋਡ ਤੇ 3500 ਰੁਪਈਆ ਬਾਏ ਚੈੱਕ ਇਹ ਬੰਦੇ ਉੱਥੇ ਕਿਰਾਇਆ ਦਿੰਦੇ ਆ, ਜਿਹੜੇ ਕਹਿੰਦੇ ਆ ਕਿ ਗੁਰਦੁਆਰਿਆਂ ਤੇ ਤਲਬੀਰ ਸਿੰਘ ਕਬਜ਼ੇ ਕਰਾਉਂਦੇ ਆ। ਅੱਗੇ ਆ ਜਾਓ, ਨਾਗੀਆਣਾ ਸਾਹਿਬ, ਬਾਬਾ ਜੀ ਜੋਗਿੰਦਰ ਸਿੰਘ ਜੀ ਜਦੋਂ ਚੋਲਾ ਛੱਡਦੇ ਆ, ਉੱਥੇ ਇੱਕ ਇਹੋ ਅਕਾਲੀ ਦਲ ਵਾਲਿਆਂ ਦੇ ਬੰਦੇ, ਉੱਥੇ ਪੱਪੀ ਪ੍ਰਧਾਨ ਜੀ ਸੀਗੇ, ਇਹ ਚਾਹੁੰਦੇ ਸੀਗੇ ਬਾਬਾ ਜੀ ਤੋਂ ਬਾਅਦ ਉਹਨਾਂ ਨੂੰ ਉੱਥੇ ਕਬਜ਼ਾ ਕਰਾ ਦਈਏ ਨਾਗੀਆਣਾ ਸਾਹਿਬ। ਉੱਥੇ ਮੈਂ ਗਿਆ, ਉੱਥੇ ਸਰਦਾਰ ਸੰਤੋਖ ਸਿੰਘ ਸਭਰਾ ਸ਼੍ਰੋਮਣੀ ਕਮੇਟੀ ਮੈਂਬਰ ਗਿਆ, ਔਰ ਇੱਕ ਅਸੀਂ 10 ਜਾਣੇ ਉੱਥੇ ਬੰਦੇ ਗਏ, ਵਿੱਚ ਭਜਨ ਸਿੰਘ ਸਪਾਰੀਵਿੰਡ ਗਿਆ, ਹੋਰ ਇਲਾਕੇ ਦੇ ਸੀਨੀਅਰ ਲੀਡਰ ਇਕੱਠੇ ਹੋਏ। ਤੇ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਓ ਇਹ ਅਕਾਲੀ ਦਲ ਵਾਲਿਓ। ਉਹ ਤੁਸੀਂ ਉਹ ਗੁਰਦੁਆਰੇ ਤੇ ਮੈਂ ਕਬਜ਼ਾ ਬਚਾਇਆ, ਮੈਂ ਉੱਥੇ ਬਾਬੇ ਕਵਲਜੀਤ ਸਿੰਘ ਨੂੰ ਕਬਜ਼ਾ ਕਰਾਇਆ, ਤੇ ਤੁਸੀਂ ਉਦੋਂ ਕਿਹਾ ਇਹਨਾਂ ਨੂੰ ਕੁਛ ਨਾ ਕੁਛ ਦਵਾ ਦਈਏ ਅਕਾਲੀ ਦਲ ਵਾਲਿਆਂ ਨੂੰ। ਤੇ ਅੱਜ ਵੀ ਉੱਥੋਂ ਦੀ ਗੁਰਦੁਆਰੇ ਦੀ ਡਿਸਪੈਂਸਰੀ ਤੇ ਤੁਹਾਡੇ ਪਾਲੀ ਹੋਣਾਂ ਦਾ ਕਬਜ਼ਾ ਦੁਨੀਆ ਜਾਣਦੀ ਆ। ਮੈਂ ਸੱਚੀਆਂ ਗੱਲਾਂ ਕਹਿ ਰਿਹਾ, ਇਹ ਕੋਈ ਝੂਠੀ ਛਪੀ ਗੱਲ ਨਹੀਂ। ਤੇ ਤੁਸੀਂ ਮੈਨੂੰ ਕਹਿੰਦੇ ਜੇ ਗੁਰਦੁਆਰਿਆਂ ਤੇ ਕਬਜ਼ੇ ਕਰਾ ਰਿਹਾ ਹੈਂ। ਤੀਜੀ ਗੱਲ, ਥੰਮ ਸਾਹਿਬ ਗੁਰਦੁਆਰਾ ਸਾਡੇ ਉਦੋਕੇ, ਜੋਗਿੰਦਰਜੀਤ ਸਿੰਘ ਕਿਹਦਾ ਵਰਕਰ ਸੀਗਾ, ਕਿਹਦਾ ਬੰਦਾ ਸੀਗਾ? ਆ ਕਦੋਂ ਦਾ ਅਕਾਲੀ ਦਲ ਤੋਂ ਵੇਲੇ ਲੈ ਕੇ ਅੱਜ ਦੇ ਦਿਨ ਤੱਕ, ਹੁਣ 4 ਮਹੀਨਿਆਂ ਤੋਂ ਪਿੰਡ ਵਾਲਿਆਂ ਨੇ ਕਬਜ਼ਾ ਛਡਾਇਆ ਗੁਰਦੁਆਰੇ ਸਾਹਿਬ, ਥੰਮ ਸਾਹਿਬ ਤੁਸੀਂ ਕਬਜ਼ਾ ਕਰ ਛੱਡਿਆ। ਇਸੇ ਪਾਲੀ ਦੇ ਫਾਦਰ ਸਾਹਿਬ ਸੀਗੇ, ਤੁਸੀਂ ਕਹਿੰਦੇ ਜੀ ਅਸੀਂ ਕਬਜ਼ੇ ਕਰਾਉਣੇ ਆ, ਤੁਹਾਨੂੰ ਸ਼ਰਮ ਨਾ ਆਈ? 2011 ਦੇ ਵਿੱਚ ਸੰਤ ਰਸੀਲਾ ਰਾਮ ਜੀ ਸੈਦਪੁਰ ਵਾਲੇ ਜਦੋਂ ਸਰੀਰ ਛੱਡਦੇ ਨੇ, ਤੇ ਜੋ ਕੁਝ 2011 ਦੇ ਵਿੱਚ ਮਜੀਠੀਆ ਸਾਹਿਬ ਨੇ ਉੱਥੇ ਆਪਦੇ ਇੱਕ ਹਰਿਆਣੇ ਵਾਲੇ ਯਾਰ ਦੇ ਮਗਰ ਲੱਗ ਕੇ ਜੋ ਕੁਝ ਉੱਥੇ ਕਰਾਇਆ, ਉੱਥੇ SHO Arun ਹੁੰਦਾ ਸੀ, DSP Harjeet Singh Brar ਹੁੰਦਾ ਸੀ, ਇਹੋ ਹੀ ਸੁਖਵਿੰਦਰ ਸਿੰਘ ਗੋਲਡੀ ਨਾਲ ਸੀ। ਜੋ ਕੁਝ ਉੱਥੇ ਹੋਇਆ, ਜਾ ਕੇ ਡੇਰਿਓਂ ਪੁੱਛੋ, ਜਾ ਕੇ ਡੇਰਿਓਂ ਪੁੱਛੋ ਕੀ ਕੁਝ ਕਰਾਇਆ। ਤੁਸੀਂ ਮੈਨੂੰ ਕਹਿੰਦੇ ਜੇ ਗੁਰਦੁਆਰਿਆਂ ਤੇ ਕਬਜ਼ਾ ਕਰਾਉਂਦਾ, ਉਹ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਓ। ਉਹ ਤੁਸੀਂ ਉੱਥੇ ਬਾਬਿਆਂ ਤੋਂ ਜਗ੍ਹਾ ਲੈ ਲੈ ਕੇ ਤਾਂ ਸੌਦੇ ਕਰ ਕਰਕੇ, ਪਹਿਲਾਂ ਬਾਬਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਬਾਅਦ ਚ ਜਗ੍ਹਾ ਲੈ ਲੈ ਕੇ ਤੇ ਤੁਸੀਂ ਉਹਨਾਂ ਨਾਲ ਰਾਜ਼ੀਨਾਮੇ ਕੀਤੇ। ਤੁਸੀਂ ਅੱਜ ਉੱਠ ਕੇ ਸਾਨੂੰ ਕਹਿੰਦੇ ਜੇ ਆਪਣਾ ਮਾਰਕੀਟ ਕਮੇਟੀਆਂ ਤੁਸੀਂ ਲੁੱਟ ਕੇ ਖਾ ਗਏ, ਸਾਰਾ ਕੁਝ ਤੁਸੀਂ ਲੁੱਟ ਕੇ ਖਾ ਗਏ, ਤੁਸੀਂ ਮੈਨੂੰ ਕਹਿੰਦੇ ਜੇ ਗੁਰਦੁਆਰਿਆਂ ਤੇ ਕਬਜ਼ਾ ਕਰਾਉਂਦਾ। ਮੈਂ ਅੱਜ ਤੁਹਾਨੂੰ ਥੋੜ੍ਹੀ ਜਿਹੀ ਇੱਕ ਹਿੰਟ ਦਿੱਤਾ, ਔਰ ਜਿਹੜੇ ਮੇਰੇ ਵੀਰ ਕੱਲ੍ਹ ਧਰਨੇ 'ਚ ਬੈਠੇ, ਮੈਂ ਅੱਜ ਉਹਨਾਂ ਨੂੰ ਕਲੀਅਰ ਕਹਿ ਦਿੰਦਾ ਕਿ ਮੇਰੇ ਮਿੱਤਰੋ, ਮੇਰੇ ਕੋਲ ਤੁਹਾਡਾ ਕੱਲੇ ਕੱਲੇ ਦਾ ਪ੍ਰੂਫ ਸਬੂਤ ਪਿਆ ਜੇ। ਇਹ ਮਨ 'ਚੋਂ ਭੁਲੇਖਾ ਕੱਢ ਕੇ ਛੱਡਿਓ ਕਿ ਤੁਸੀਂ ਮੇਰੇ ਖਿਲਾਫ ਉਹਦੇ ਧਰਨੇ, ਮੈਂ ਸੱਚ ਦੀ ਲੜਾਈ, ਤਲਬੀਰ ਸਿੰਘ ਗਿੱਲ ਮਰਨੋਂ ਮਰ ਜੂ, ਮੈਂ ਸੱਚ ਦੀ ਲੜਾਈ ਨਹੀਂ ਲੜਨੋਂ ਪਛਾੜਦਾ। ਔਰ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾ, ਉਹ ਧਾਮੀ, ਜੇ ਤੂੰ ਐਡਾ ਇਮਾਨਦਾਰ ਆ, ਚੱਲ ਗੁਰੂ ਰਾਮਦਾਸ ਹਸਪਤਾਲ ਚੱਲ। ਉਹ ਜਿਹੜੇ ਤੂੰ ਆਪਦੇ ਕਰਿੰਦਿਆਂ ਨੂੰ ਉੱਥੇ ਮੈਡੀਕਲ ਸਟੋਰ ਦੇ ਕੇ ਅੰਨ੍ਹੇਵਾਹ ਇੰਨੀ ਲੁੱਟ ਮਚਾਈ ਹੋਊ, ਉਹ ਬੰਦ ਤੇ ਕਰਾ। ਜਿਹੜੇ ਬਾਹਰ ਉੱਥੇ 50 ਮੈਡੀਕਲ ਸਟੋਰ ਚੱਲਦੇ ਆ, ਕੀ ਗੱਲ ਉਹ ਕਿਸੇ ਦੇ ਧੀਆਂ ਪੁੱਤ ਨਹੀਂ? ਉਹਨਾਂ ਦੀ ਤੂੰ ਰੋਟੀ ਨਹੀਂ ਖਵਾਉਣ ਡਿਆ? ਕਿਉਂ ਨਹੀਂ ਤੂੰ ਆਪਦੇ ਡਾਕਟਰਾਂ ਨੂੰ ਕਹਿੰਦਾ ਬਈ ਪਰਚੀ ਜਿੱਥੋਂ ਮਰਜ਼ੀ ਮੈਡੀਸਨ ਲੋਕ ਲੈਣ? ਉਹ ਤੂੰ ਤਾਂ ਕਾਰੋਬਾਰ ਖੋਲ੍ਹ ਕੇ ਬੈਠਾ। ਜੇ ਤੁਸੀਂ ਐਡੇ ਧਾਮੀ ਸਾਹਿਬ ਇਮਾਨਦਾਰ ਹੋ ਨਾ, ਤੇ ਜੇ ਐਡੇ ਇਮਾਨਦਾਰ ਹੋ, ਚਲੋ ਦਰਬਾਰ ਸਾਹਿਬ ਜਾ ਕੇ ਕਹੋ ਕਿ ਤੁਹਾਡੇ ਜਿਹੜੇ ਉਹ ਮੈਡੀਕਲ ਸਟੋਰ ਤੁਹਾਡੇ ਚਹੇਤਿਆਂ ਕੋਲ ਨਹੀਂ, ਤੇ ਤਲਬੀਰ ਸਿੰਘ ਮਾਫੀ ਮੰਗ ਲੂ। ਅੱਜ ਉੱਥੇ ਲਿਖ ਲਿਖ ਕੇ ਪਾਈ ਜਾਂਦੇ ਆ। ਮੈਂ ਕੱਲ੍ਹ ਜਦੋਂ ਉੱਥੇ ਧਰਨਾ ਲੱਗਾ, ਮੈਂ ਪੁਲਿਸ ਨੂੰ ਇੱਕ ਗੱਲ ਕਹੀ ਆ ਬੜੀ ਕਲੀਅਰਲੀ ਕਿ ਭਾਈ ਮੇਰੇ ਬੰਦਿਆਂ ਦਾ ਕਸੂਰ ਕੋਈ ਨਹੀਂ, ਨਜਾਇਜ਼ ਕਾਰਵਾਈ ਨਹੀਂ ਹੋਣੀ ਚਾਹੀਦੀ। ਮੈਂ ਮੁੱਕਰਦਾ ਨਹੀਂ, ਮੈਂ ਮੀਡੀਆ 'ਚ ਕਹਿ ਰਿਹਾ। ਮੈਂ ਕਿਹਾ ਜੀ ਮੇਰੇ ਬੰਦਿਆਂ ਦਾ ਕਸੂਰ ਕੋਈ, ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਕੱਲ੍ਹ ਮੈਂ ਅਮਨ ਅਰੋੜਾ ਜੀ ਦੇ ਨਾਲ ਸੀਗਾ, ਮੈਨੂੰ ਅਮਰਜੀਤ ਸਿੰਘ ਕਲੇਰ ਮਾਂਗਟ ਸਰਪੰਚ ਦਾ ਫੋਨ ਆਉਂਦਾ ਕਿ ਬਾਬਾ ਸਤਿੰਦਰ ਸਿੰਘ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਕਿਹਾ ਜੀ ਮੈਂ ਬਿਜੀ ਆ, ਮੈਂ ਤੁਹਾਨੂੰ ਮਿਲਾਂ। ਇਹ ਕੋਈ 12 ਕੁ ਵਜੇ ਦੇ ਕਰੀਬ ਫੋਨ ਆਇਆ। ਮੈਂ ਕਿਹਾ ਮੈਂ 3 ਵਜੇ ਤੱਕ ਅੰਮ੍ਰਿਤਸਰ ਪਹੁੰਚ ਜਾਣਾ, ਫਿਰ ਮੈਨੂੰ ਫੋਨ ਕਰ ਲਿਓ। ਮੈਨੂੰ ਉਹਨਾਂ ਦਾ ਦੁਬਾਰਾ ਫੋਨ ਆਉਂਦਾ, ਇਹ ਰਿਕਾਰਡਡ ਗੱਲਾਂ, ਮੈਨੂੰ ਦੁਬਾਰਾ ਫੋਨ ਆਉਂਦਾ। ਮੈਂ ਕਿਹਾ ਬਾਬਾ ਜੀ ਨੇ ਮੈਨੂੰ ਕਿਸ ਕਰਕੇ ਮਿਲਣਾ? ਕਹਿੰਦੇ ਜੀ ਉਹਨਾਂ ਕੋਈ ਗੁਰਦੁਆਰਾ ਸਾਹਿਬ ਬਾਰੇ ਬਚਨ ਬਿਲਾਸ ਕਰਨੇ ਆ। ਮੈਂ ਕਿਹਾ ਭਾਈ ਮੈਂ ਅੱਧੇ ਘੰਟੇ ਤੱਕ, ਮੈਨੂੰ ਦੁਬਾਰਾ ਫੋਨ ਕਰਿਓ। ਮੈਨੂੰ ਉਹਨਾਂ ਦਾ ਫੇਰ ਫੋਨ ਆਉਂਦਾ। ਮੈਂ ਕਿਹਾ ਜੀ ਮੈਂ ਸਰੋਵਰ ਪ੍ਰੀਮੀਅਮ ਹੋਟਲ ਦੇ ਵਿੱਚ ਅਮਨ ਅਰੋੜਾ ਜੀ ਦੇ ਨਾਲ ਆ, ਚਾਹੇ ਤਾਂ ਮੇਰੀ ਘਰ ਵੇਟ ਕਰ ਲਓ ਤੇ ਚਾਹੇ ਇੱਥੇ ਆ ਜਾਓ। ਉਹ ਮੇਰੇ ਮਗਰ ਆ ਜਾਂਦੇ। ਮੈਨੂੰ ਬਾਬਾ ਜੀ ਨੇ ਸਾਰੀ ਗੱਲ ਦੱਸੀ। ਮੈਂ ਉਸੇ ਵੇਲੇ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕਹੀ ਕਿ ਮੇਰੀ ਬਾਬਾ ਜੀ ਨਾਲ ਗੱਲ ਹੋ ਗਈ ਆ, ਬਾਬਾ ਜੀ ਜੇ ਧਰਨਾ ਚੁਕਾ ਦਿੰਦੇ ਆ ਤੇ ਕੋਈ ਗੱਲ ਨਹੀਂ, ਇਸ ਮਾਹੌਲ ਨੂੰ ਸ਼ਾਂਤ ਕਰੋ। ਨਾ ਮੈਂ ਕੋਈ ਬਾਬਾ ਜੀ ਨੂੰ ਮਾੜੀ ਗੱਲ ਕਹੀ ਆ, ਨਾ ਬਾਬਾ ਜੀ ਨੇ ਮੈਨੂੰ ਮਾੜੀ ਗੱਲ ਕਹੀ, ਨਾ ਕਿਸੇ ਨੇ ਮੇਰੇ ਤੋਂ ਮਾਫੀ ਮੰਗੀ ਆ, ਨਾ ਮੈਂ ਕਿਸੇ ਤੋਂ ਮਾਫੀ ਮੰਗੀ ਆ। ਮੈਂ ਪਹਿਲੀ ਤੇ ਗੱਲ ਬਾਣੇ ਵਾਲੇ ਸਿੰਘ ਦਾ ਮੈਂ ਸਤਿਕਾਰ ਕਰਦਾ। ਦੂਜੀ ਗੱਲ, ਦੋ ਸੰਪਰਦਾਵਾਂ ਦਾ ਉੱਥੇ ਝਗੜਾ। ਜੇ ਤੁਸੀਂ ਚਾਹੁੰਦੇ ਹੋ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ, ਮੈਂ ਜ਼ਰੂਰ ਡੀਸੀ ਸਾਹਿਬ ਨਾਲ ਗੱਲ ਕਰਾਂਗਾ। ਇਹਦੇ ਵਿੱਚ ਜੋ ਸਹੀ ਹੋਊ, ਜਿਹੜਾ ਡਾਕੂਮੈਂਟਰੀ ਬਿਲਕੁਲ ਸਹੀ ਹੋਊ, ਭਾਈ ਉਹਨੂੰ ਤੁਸੀਂ ਗੁਰਦੁਆਰੇ ਦੇ ਦਿਓ। ਮੈਨੂੰ ਕੀ, ਮੈਂ ਗੁਰਦੁਆਰੇ ਦੇ ਵਿੱਚ ਉੱਥੇ ਕਿਹੜੀ ਕੋਈ ਕੰਮ ਕਰਨਾ ਜਾਂ ਕੋਈ ਆਪਦਾ ਉੱਥੇ ਕਾਰੋਬਾਰ ਤੁਹਾਡੇ ਵਾਂਗੂ ਗੁਰਦੁਆਰਿਆਂ ਦੇ ਵਿੱਚ ਖੋਲ੍ਹਣਾ, ਮੇਰੀ ਇਹੋ ਜਿਹੀ ਕੋਈ ਮਨਸ਼ਾ ਨਹੀਂ ਹੈਗੀ। ਸੋ ਇਹ ਜਿਹੜੇ ਤੁਹਾਨੂੰ ਮੈਂ ਦੋ ਤਿੰਨ ਕੰਮ ਗਿਣਾਏ ਆ ਨਾ, ਜਿਹੜੀਆਂ ਤੁਸੀਂ ਕਾਲੀਆਂ ਕਰਤੂਤਾਂ ਤੁਹਾਡੀਆਂ ਮੈਂ ਤੁਹਾਨੂੰ ਦੱਸਤੀਆਂ, ਗਾਂਹ ਤੋਂ ਮੇਰੇ ਨਾਲ ਪੰਗਾ ਲੈਣ ਤੋਂ ਪਹਿਲਾਂ ਚੰਗੀ ਤਰ੍ਹਾਂ ਵਾਚ ਲਿਓ, ਨਹੀਂ ਤਾਂ ਮੈਂ ਕੱਲੀ ਕੱਲੀ ਤੁਹਾਡੀ, ਮੈਂ ਸਿਰਫ ਇਸ ਕਰਕੇ ਸ਼ਰਮ ਮੈਨੂੰ ਮਾਰਦੀ ਆ ਕਿ ਆਪਾਂ ਇਕੱਠੇ ਰਹੇ ਆ। ਤੇ ਜੇ ਤੁਸੀਂ ਆਖੋ ਨਾ ਕਿ ਖਰੇ ਤਲਬੀਰ ਨੂੰ ਉਹ ਦਬਾਉਣ ਵਾਲੇ ਦਿਨ ਉਹ ਭੁੱਲ ਜਾਓ, ਮੈਂ ਤੇ ਉਦੋਂ ਨਹੀਂ ਦੱਬਦਾ ਰਿਹਾ ਜਦੋਂ ਸਰਕਾਰ ਵੇਲੇ ਮੈਂ 6-6 ਮਹੀਨੇ ਇਸੇ ਮਜੀਠੀਆ ਸਾਹਿਬ ਨਾਲ ਰੁੱਸ ਕੇ ਬਹਿ ਜਾਣਾ, ਮੈਂ ਤੇ ਉਦੋਂ ਨਹੀਂ ਦੱਬਿਆ। ਸੋ ਇਸ ਕਰਕੇ ਉਦੋਂ ਵੀ ਲੜਾਈ ਮੇਰੀ ਸੱਚ ਦੀ ਔਰ ਆਪਦੇ ਭੈਣ ਭਰਾ ਦੀ ਹੁੰਦੀ ਸੀ। ਬਾਕੀ ਗੋਲਕ ਚੋਰੋ, ਬੰਦੇ ਬਣ ਜਾਓ, ਮੈਂ ਤੁਹਾਨੂੰ ਸਾਰਾ ਨੰਗਿਆ ਕਰ ਦੂੰਗਾ। ਆ ਜਿਹੜਾ ਧਾਮੀ ਉੱਠ ਕੇ ਕਹਿੰਦਾ, ਧਾਮੀ ਨੂੰ ਪੁੱਛੋ ਕਿ ਕਦੀ ਉੱਥੇ ਬਰਗਾੜੀ ਕਿਉਂ ਨਹੀਂ ਜਾਂਦਾ ਤੂੰ? ਤੂੰ ਕੋਟਕਪੂਰੇ ਕਿਉਂ ਨਹੀਂ ਜਾਂਦਾ? ਤੂੰ ਬਹਿਬਲ ਕਲਾਂ ਕਿਉਂ ਨਹੀਂ ਜਾਂਦਾ? ਆ ਪੀਟੀਸੀ ਚੈਨਲ ਵਾਲਿਆਂ ਨੇ ਕਦੀ ਇਹਨਾਂ ਦੀ ਖਬਰ ਚਲਾਈ ਆ? ਮਿੰਟ ਮਿੰਟ ਤੇ ਤਲਬੀਰ ਗਿੱਲ ਨੇ ਕਰਾਤਾ ਕਬਜ਼ਾ। ਤਲਬੀਰ ਗਿੱਲ ਜਿੱਦਣ ਕਰਾਊਗਾ, ਤਲਬੀਰ ਗਿੱਲ ਜ਼ਿੰਮੇਵਾਰੀ ਵੀ ਚੁੱਕੂਗਾ। ਤੁਹਾਡੇ ਵਾਂਗੂ ਮੈਂ ਪੂਛ ਚੱਡਿਆਂ 'ਚ ਲੈ ਕੇ ਭੱਜਣ ਵਾਲਾ ਨਹੀਂ। ਇਹ ਆਪਦੀ ਗੱਲ ਮੈਂ ਤੁਹਾਨੂੰ ਅੱਜ ਕਲੀਅਰ ਕਰ ਦਵਾਂ।